ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਹੋਪ ਸੋ ਸਾਰੇ ਤੁਸੀਂ ਠੀਕ ਹੋਵੋਗੇ। ਆਪਾਂ ਬਈ ਦੋ ਦਿਨ ਬਾਹਰ ਸੀ ਹਨਾ, ਤੇ ਅੱਜ ਹੁਣ ਆਪਾਂ ਸ਼ਾਮ ਨੂੰ ਆਏ ਆ ਤੇ ਹੁਣੀ ਆਪਾਂ ਵੀ ਆਪਦੇ ਖੇਤ ਆ ਗਏ, ਠੀਕ ਆ। ਤੇ ਆਪਾਂ ਜਿਹੜੀ ਸਪਰੇਅ ਕਰਕੇ ਗਏ ਆ ਵੀਰੇ, ਬੜੇ ਵੀਰਾਂ ਦੇ ਕਮੈਂਟ ਆਉਂਦੇ ਨੇ ਨਾ ਕੁਝ ਵੀ, ਆ ਜਾਓ ਫਿਰ ਤੁਹਾਨੂੰ ਆਪਾਂ ਉਹਦੇ ਬਾਰੇ ਦੱਸਦੇ ਆ। ਆਇਆ ਸੁੱਖੀ ਕਰਾ ਬੈਠ ਥੱਲੇ। ਆਹ ਦੇਖੋ ਬਈ, ਆਪਾਂ ਨਾ ਸਪਰੇਅ ਕਰਕੇ ਗਏ ਸੀਗੇ ਤੇਲੇ ਤੋਂ ਹਨਾ, ਨਾਲੇ ਸੁੰਡੀ ਵਾਲੀ। ਇਹਦੇ ਵਿੱਚ ਜਿਵੇਂ ਕੁਛ ਕੁ ਪੱਤੇ ਸੈੱਟ ਹੋਈ ਜਾਂਦੇ ਨੇ, ਆ ਕੁਛ ਕੁ ਚ ਮੋਰੀਆਂ ਨੇ ਹਨਾ। ਆਪਾਂ ਲੇਟ ਹੋ ਗਏ ਸੀਗੇ, ਇਹ ਤੇ ਆਪਾਂ ਕੱਲ ਹੀ ਸਪਰੇਅ ਕਰੀ ਸੀਗੀ ਪਰਸੋਂ ਸ਼ਾਮ ਨੂੰ, ਮੰਨ ਕੇ ਕੱਲ ਨੂੰ ਸੁਬਾਹ ਲਾ ਲਓ ਹਨਾ, ਕੁਛ ਕੁ ਬਾਅਦ ਕੱਲ ਕਰੀ ਸੀਗੀ। ਇਹ ਹੌਲੀ ਹੌਲੀ ਸੈੱਟ ਹੋਈ ਜਾਂਦੇ, ਜਿਵੇਂ ਹੁਣ ਆਹ ਬੂਟੇ ਦੇ ਲਾ ਲਓ ਕਿੰਨਾ ਫਰਕ ਪੈ ਗਿਆ ਹਨਾ, ਇਹ ਸੈੱਟ ਹੋ ਗਏ ਪੱਤੇ ਇਹਦੇ, ਠੀਕ ਹੈ। ਇਹ ਬਈ ਘਬਰਾਉਣ ਦੀ ਲੋੜ ਨਹੀਂ ਹੈਗੀ, ਠੀਕ ਹੈ। ਤੇ ਇਹ ਮੰਨ ਕੇ ਚਲੋ ਇੱਕ ਤਾਂ ਸਵੇਰੇ ਸ਼ਾਮ ਦਾ ਫਰਕ ਪੈਂਦਾ ਹੁੰਦਾ, ਠੀਕ ਆ, ਵੀ ਥੋੜਾ ਜਿਹਾ ਸੂਰਜ ਕਣੀ ਝਾਕਦੀ ਉਹ ਵੀ ਅਸਰ ਹੈਗਾ, ਕੋਈ ਡਰਨ ਵਾਲੀ ਗੱਲ ਨਹੀਂ ਹੈਗੀ। ਪਰ ਐਤਕੀ ਤੁਸੀਂ ਯਾਰ ਵੀ ਮੈਂ ਬਾਰ-ਬਾਰ ਕਹਿਣਾਗਾ ਵੀ ਅਕਟਾਰਾ ਸਪਰੇਅ ਜ਼ਰੂਰ ਪਾਓ ਤੇਲੇ ਵਾਲੀ ਹੈ ਨਾ, ਇਹ ਤੇਲਾ ਜੂੰ ਆਗਾ। ਤੇ ਇੱਕ ਨਾਲ ਹੁਣ ਬਈ ਸੁੰਡੀ ਵਾਲੀ ਕਰ ਦੋ। ਜਿਹੜੀ ਹੁਣ ਆਪਣੀ ਆਹ ਮੂੰਗੀ ਆ, ਦਿਖਾ ਸੁੱਖ ਸਾਰੀ ਮੂੰਗੀ ਨਾ ਇਹ, ਹੁਣ ਇਹ ਆਪਣੀ ਜਿਹੜਾ ਚਾਰ ਕਣੀਆਂ ਹੋਰ ਪੈ ਗਈਆਂ ਤਾਂ ਬਾਈ ਆਪਾਂ ਇਹ 'ਚ ਰੇਹ ਪਾ ਦਾਂਗੇ, ਠੀਕ ਹੈ। ਦੂਜਾ ਜੇ ਨਾ ਪਈਆਂ ਬਸ ਇਹ ਪੰਜ ਛੇ ਦਿਨੋਂ ਬਈ ਪਾਣੀ ਲੱਗਣ ਦੇ ਕਾਬਲ ਆ, ਪਾਣੀ ਜਦੋਂ ਲਾਤਾ ਫਿਰ ਆਪਾਂ ਇਹ 'ਚ ਗੱਟਾ ਗੱਟਾ ਪਾ ਦਾਂਗੇ ਯੂਰੀਆ, ਠੀਕ ਆ। ਇਹ ਆਪਣੀ ਮੂੰਗੀ ਅੱਜ ਬਈ ਹੋ ਗਈ ਨੈਟ, ਅੱਜ ਤਰੀਕ ਚੌਦਾਂ, ਆਪਾਂ ਬੀਜੀ ਸੀ ਤੀਹ ਨੂੰ,
ਚੌਦਾਂ ਬਾਰਾਂ ਤਰੀਕ, ਬਾਰਾਂ ਦਿਨਾਂ ਦੀ ਹੋ ਗਈ, ਪੰਦਰਾਂ ਪੰਦਰਾਂ ਦਿਨਾਂ ਦੀ ਹੋ ਗਈ।
ਪੰਦਰਾਂ ਦਿਨਾਂ ਦੀ ਹੋ ਗਈ ਅੱਜ ਇਹ, ਹਾਂ ਪੰਦਰਵਾਂ ਦਿਨ ਲੱਗ ਰਿਹਾ ਇਹਨੂੰ।
ਹੂੰ
ਸੋ ਮਿੱਤਰੋ ਪੰਦਰਾਂ ਦਿਨਾਂ ਦੀ ਮੂੰਗੀ ਆ, ਇਦੋਂ ਬਾਅਦ ਤਾਂ ਬਈ ਇਹ ਦਿਨਾਂ 'ਚ ਹੀ ਆਊਗੀ।
ਹਾਂ, ਨਵੇਂ ਪੱਤੇ ਕੱਢਣ ਲੱਗ ਗਈ।
ਹਾਂ, ਨਵੇਂ ਪੱਤੇ ਕੱਢਣ ਲੱਗ ਗਈ ਏ। ਤੇ ਹੁਣ ਫਿਰ ਇਦੋਂ ਬਾਅਦ ਆਪਾਂ ਇਹਦੇ ਤੇ ਕਰਾਂਗੇ ਬਈ ਰੇਹ ਪਾ ਕੇ, ਉਦੋਂ ਬਾਅਦ ਕਰਾਂਗੇ ਆਪਾਂ ਨੈਨੋ ਯੂਰੀਆ, ਠੀਕ ਆ। ਜੇ ਲੋੜ ਪਈ ਤਾਂ ਫੰਗੀ ਸਾਈਡ ਵੀ ਕਰਾਂਗੇ ਹਨਾ, ਉਹ ਤਾਂ ਆਪਾਂ ਤੁਹਾਨੂੰ ਪਹਿਲਾਂ ਹੀ ਆਖਿਆ ਸੀਗਾ। ਤੇ ਅੱਜ ਆਪਾਂ ਸ਼ਾਮ ਨੂੰ ਆਏ ਆ ਤੇ ਸ਼ਾਮ ਨੂੰ ਖੇਤ ਗੇੜਾ ਮਾਰਿਆ, ਤੇ ਅੱਜ ਥੋੜਾ ਜਿਹਾ ਹੋਰ ਆਪਾਂ ਅੱਗੇ ਹੋਰ ਦਿਖਾਉਣਾ, ਇੱਕ ਥਾਂ ਤੇ ਨਾ ਬੈਠੇ ਰਹੇ।
ਤੇ ਨੈਨੋ ਯੂਰੀਆ ਦਾ ਮਤਲਬ ਕੀ, ਉਹਦਾ ਕੀ ਰਿਜ਼ਲਟ ਕੀ ਹੈ ਨੈਨੋ ਯੂਰੀਆ ਦਾ?
ਨੈਨੋ ਯੂਰੀਆ ਰਿਜ਼ਲਟ ਇਹ ਆਊ ਯਾਰ, ਜਦੋਂ ਆਪਾਂ ਪਾਣੀ ਲਾਤਾ ਹਨਾ, ਇੱਕ ਸੋਚਣ ਵਾਲੀ ਗੱਲ ਆ, ਪਾਣੀ ਲਾਏ ਤੋਂ ਮੂੰਗੀ ਦਬਦੀ ਹੁੰਦੀ ਆ, ਮਾੜੀ ਗਰੋਥ ਘਟਦੀ ਆ ਉਹਦੀ।
ਹੂੰ
ਪਾਣੀ ਜਦੋਂ ਪੈਰ 'ਚ ਆਪਣਾ ਖੜਨ ਲੱਗ ਗਿਆ, ਆਪਾਂ ਨਾਲ ਦੀ ਨਾਲ ਹੀ ਉੱਤੇ ਪੱਤਿਆਂ ਤੋਂ ਉਹਨੂੰ ਡੋਜ਼ ਦੇ ਦਾਂਗੇ, ਵੀ ਜਿਹੜੇ ਪੱਤਿਆਂ ਰਾਹੀਂ ਜ਼ਿਆਦਾ ਅਸਰ ਕਰਦੀ ਆ, ਜੜ 'ਚ ਥੋੜੀ ਲੇਟ ਜਾਂਦੀ ਆ ਯੂਰੀਆ ਹਨਾ, ਪੱਤਿਆਂ ਰਾਹੀਂ ਜ਼ਿਆਦਾ ਅਸਰ ਕਰਦੀ ਆ, ਤੇ ਆਪਾਂ ਉਹਨੂੰ ਨਾਲ ਦੀ ਨਾਲ ਹੀ ਨੈਨੋ ਯੂਰੀਆ ਦੇ ਦਾਂਗੇ, ਠੀਕ ਹੈ।
ਹੂੰ ਹਾਂ ਹੂੰ ਤੇ ਬੀਜੀ ਹੈਪੀ ਸੀਡਰ ਨਾਲ ਹੋਈ ਆ ਬਾਈ, ਘੈਂਟ ਹੋ ਰਹੀ ਆ ਪੂਰੀ ਜਮਾ।
ਆ ਬੀਜੀ ਹੈਪੀ ਸੀਡਰ ਨਾਲ ਹੋਈ ਆ ਪੂਰੀ ਬਈ ਮੂੰਗੀ ਘੈਂਟ ਹੋ ਰਹੀ ਆ, ਠੀਕ ਆ। ਕੁਛ ਤਾਂ ਆਪਣਾ ਵਾਹਣ ਹੀ ਚੰਗਾ ਗਾ, ਵਾਹਣ ਆਪਣਾ ਪੂਰਾ ਤਗੜਾ ਨਹੀਂ ਦਾ ਵਾਹਣ ਇਹ।
ਹੂੰ ਬੇਸ਼ੱਕ ਪਾਣੀ ਨਾ ਵੀ ਲਾਈਏ ਤਾਂ ਵੀ ਖੜੀ ਰਹੂ।
ਹਾਂ, ਜੇ ਹੁਣ ਆ ਬਸ ਅੱਜ ਮੌਸਮ ਵੀ ਥੋੜਾ ਜਿਹਾ ਖਰਾਬ ਹੋਇਆ ਪਿਆ, ਤੇ ਕੀ ਪਤਾ ਜੇ ਚਾਰ ਚਾਰ ਕਣੀਆਂ ਪੈ ਗਈਆਂ ਫਿਰ ਤਾਂ ਸਵੇਰੇ ਆਪਾਂ ਰੇਹ ਮਾਰਾਂਗੇ, ਰੇਹ ਪਾਵਾਂਗੇ, ਉਦੋਂ ਵੀਡੀਓ ਬਣਾਵਾਂਗੇ ਆਪਾਂ ਹਨਾ। ਤੇ ਦੂਜਾ ਇੱਕ ਬਈ ਜਿਹੜੀ ਕੱਖਾਂ ਵਾਲੀ ਸਪਰੇਅ ਹੈਗੀ, ਸਾਰੇ ਵੀਰਾਂ ਨੂੰ ਮੈਂ ਕਹਿਣਾਗਾ, ਠੀਕ ਹੈ, ਵੀ ਯਾਰ ਤੁਸੀਂ ਉਹਨੂੰ ਜਦੋਂ ਵੀ ਕਰਨਾ ਬਾਈ ਬਣ ਕੇ ਵੀ ਧਰਤੀ ਗਿੱਲੀ ਹੋਣੀ ਚਾਹੀਦੀ ਆ, ਚਾਹੇ ਪਾਣੀ ਲਾ ਲਓ, ਠੀਕ ਹੈ, ਤੇ ਬਾਈ ਬਣ ਕੇ ਬਿਨਾਂ ਗਿੱਲੀ ਤੋਂ ਉਹਦਾ ਰਿਜ਼ਲਟ ਨਹੀਂ ਆਉਣਾ। ਸਾਰੇ ਵੀਰਾਂ ਨੂੰ ਇਹੀ ਬੇਨਤੀ ਆ। ਤੇ ਜੇ ਬਾਈ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।